ਅਕਬਰ ਦੀ ਅਦਕੜ ਉਮਰ ਹੋ ਗਈ ਸਹੀ ਤੇ ਘਰ ਵਿੱਚ ਔਲਾਦ ਨਹੀਂ ਸੀ ਕਿ ਖਵਾਜਾ ਮੀਰਨ ਚਿਸ਼ਤੀ ਦੀ ਦਰਗਾਹ ਤੇ ਵੀ ਗਿਆ ਹਾਜ਼ਰਤ ਨਜ਼ਾਮਉਦਿਨ ਦੇ ਚਿੱਲੇ ਵੀ ਇਸ ਨੇ ਇਕੱਠੇ ਹੋਰ ਵੀ ਪੀਰਾਂ ਫਕੀਰਾਂ ਦੀਆਂ ਮਜ਼ਾਰਾਂ ਤੇ ਗਿਆ ਅਖੀਰ ਦੇ ਸ਼ਾਇਦ ਜਿਹੜੇ ਇਤਿਹਾਸ ਨੂੰ ਪੜ੍ਹਦੇ ਨੇ ਸੁਣਦੇ ਇਹਨਾਂ ਨੂੰ ਪਤਾ ਫਿਰ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਸ਼ਨ ਕਰਨ ਨੰਗੇ ਪੈਰੀ ਗੋਬਿੰਦ왈ਲ ਸਾਹਿਬ ਦੇ ਖਾਹਿਸ਼ ਸੰਤਾਨ ਦੀ ਬੱਚੇ ਤਖਤ ਦਾ ਵਲੀ ਵਾਰਿਸ ਹੋਵੇ ਕੋਈ ਹਿੰਦੁਸਤਾਨ ਦਾ ਮੈਂ ਬਾਦਸ਼ਾਹ ਮੇਰੀ ਔਲਾਦ ਕੋਈ ਨਹੀਂ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਅਸਥਾਨ ਗੋਬਿੰਦ왈ਲ ਸਾਹਿਬ ਦੇ ਜਦ ਪਹੁੰਚਿਆ ਤੋਂ ਕਿ ਭੀੜ-ਬਾੜ ਨਾਲ ਸੀ ਸਿਪਾਹੀ ਨਾਲ ਸੰ ਲਾਉ ਲਸ਼ਕਰ ਨਾਲ ਸੀ ਹਿਫਾਜ਼ਤ ਵਾਸਤੇ ਚੌਕਦਾਰ ਨੇ ਧੰਗ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਦੱਸ ਦਿੱਤਾ ਮੁਗਲੇ ਆਜ਼ਮ ਅਕਬਰ ਆਏ ਨੇ ਸਤਗੁਰੂ ਨੇ ਕਹਿਣ ਲੱਗੇ ਸਿੱਖ ਮਰਿਆਦਾ ਬਣਾਈ ਹੋਈ ਹੈ ਉੱਚ-ਨੀਚ ਨੂੰ ਖਤਮ ਕਰਨ ਵਾਸਤੇ ਵੱਡੇ-ਛੋਟੇ ਨੂੰ ਖਤਮ ਕਰਨ ਵਾਸਤੇ ਪਹਿਲੇ ਪੰਗਤ ਫਿਰ ਸੰਗਤ ਸਾਡੇ ਦਰਸ਼ਨ ਬਾਅਦ ਵਿੱਚ ਪਹਿਲੇ ਪੰਗਤ ਜੀ ਬੈਠੇ ਉਹਨਾਂ ਦਿਨ ਰਸਤੇ 'ਚ ਕੋਈ ਢਾਬੇ ਹੋਟਲ ਨਹੀਂ ਆਉਂਦੇ ਸਨ ਦੂਰ ਦੂਰ ਲੋਕੀ ਪੈਦਲ ਸੰਗ ਤਾਂ ਜਾਂਦੀਆਂ ਸਨ ਕੋਈ ਕਿਸੇ ਪਿੰਡ ਚ ਵਾਰਿਆ ਕੋਈ ਕਿਸੇ ਸ਼ਹਿਰ ਚ ਵਾਰਿਆ ਪੈਦਲ ਲੰਬੀ ਵਾਟ ਤੈ ਕਰਕੇ ਆਣਾ ਤੋ ਭੁੱਖ ਪਿਆਸ ਤੇ ਹੁੰਦੀ ਸੀ ਸਦੂਰ ਨੇ ਲੰਗਰ ਦਾ ਇੰਤਜ਼ਾਮ ਕਰ ਰੱਖਿਆ ਸੀ ਹਰ ਵਕਤ ਲੰਗਰ ਚੱਲਦਾ ਸੀ ਪਹਿਲੇ ਪੰਗਤ ਪਾਛੇ ਸੰਗਤ ਚੋਬਧਾਰ ਨੇ ਇਹ ਹੁਕਮ ਸਤਿਗੁਰੂ ਦਾ ਮੁਗਲ ਆਜ਼ਮ ਨੂੰ ਵੀ ਸੁਣਾ ਦਿੱਤਾ ਪਹਿਲੇ ਪੰਗਤ ਪਾਛੇ ਸੰਗਤ ਬੈਠੋ ਪੰਗਤ ਦੇ ਚ ਮੂੰਹ ਹੱਥ ਦੋ ਉਹ ਲੰਗਰ ਛਕੋ ਫਿਰ ਸਤਿਗੁਰਾਂ ਦੇ ਦਰਸ਼ਨ ਹੋਣਗੇ ਪੰਗਤ ਚ ਬੈਠਾ ਔਰ ਇਹ ਅਕਬਰ ਦਾ ਸਵੈਮ ਦਾ ਅਨੁਭਵ ਹੈ ਕਹਿੰਦੇ ਦਸਤਰਖਾਨ ਤੇ ਮੈਂ ਅਜ ਤੱਕ 36 ਪ੍ਰਕਾਰ ਦੇ ਭੋਜਨ ਖਾਦੇ ਨੇ ਇਹ ਸਵਾਦ ਨਹੀਂ ਆਇਆ ਜੋ ਇੱਥੇ ਰੁੱਖੇ ਸੁਖੇ ਲੰਗਰ ਦੇ ਚ ਮੈਨੂੰ ਆ ਗਏ ਐ ਨਾ ਰਸ ਭਾਵਨਾ ਨੇ ਰਸ ਬਣਾ ਦਿੱਤਾ ਲੰਗਰ ਅਕਸਰ ਭਾਵਕ ਮਨੁੱਖ ਭਾਵਨਾ ਵਾਲੇ ਬਣਦ ਭਾਵਨਾ ਪ੍ਰਭਾਵਿਤ ਕਰਦੀ ਏ ਇਹ ਵੀ ਮੈਰਜ ਕਰਦੇ ਭਾਵਨਾ ਭੋਜਨ ਨੂੰ ਪ੍ਰਭਾਵਿਤ ਕਰਦੀ ਏ ਭਾਵਨਾ ਪਾਣੀ ਨੂੰ ਪ੍ਰਭਾਵਿਤ ਕਰਦੀ ਏ ਭਾਵਨਾ ਰੇਤ ਦੇ ਜ਼ਰੀਆਂ ਨੂੰ ਪ੍ਰਭਾਵਿਤ ਕਰਦੀ ਏ ਭਾਵਨਾ ਮਾਹੌਲ ਹਵਾ ਨੂੰ ਪ੍ਰਭਾਵਿਤ ਕਰਦੀ ਏ ਜਗੀਰ ਲੈ ਕੇ ਦੇਣ ਲੱਗ ਪਿਆ ਇਤਨੇ ਪਿੰਡ ਮੈਂ ਦੇ ਦੇਣਾ ਇਤਨੇ ਪਿੰਡਾਂ ਦੀ ਜ਼ਮੀਨ ਦੇ ਦੇਣਾ ਇਹ ਲੰਗਰ ਖੁੱਲੇ 당 ਨਾਲ ਚਲੇ ਸਤਿਗੁਰudev ji ਮਹਾਰਾਜ ਕਹਿਣ ਲੱਗੇ ਨਹੀਂ ਇਹ ਸੰਗਤਾਂ ਦੀ ਦਸਾਂ ਨਵਾਂ ਦੀ ਕੀਰਤ ਨਾਲ ਚੱਲਦਾ ਹੈ ਸ਼ੈਨ ਸ਼ਾਹਾਂ ਦੀ ਜਗੀਰ ਨਾਲ ਨਹੀਂ ਕੇ ਦਰਸ਼ਨ ਕੀਤੇ ਨਿਹਾਲ ਹੋਇਆ ਖੈਰ ਇਸ ਦੇ ਘਰ ਔਲਾਦ ਹੋਈ ਸ਼ਾਜ਼ਾਦੇ ਦਾ ਜਨਮ ਹੋਇਆ ਆਗਰੇ ਦੀ ਗਲ ਨਾਮ ਸਲੀਮ ਰੱਖਿਆ ਬਾਅਦ ਵਿੱਚ ਇਹੀ ਜਹਾਂਗੀਰ ਬਣਿਆ ਮਮਤਾ ਕਈ ਦਿਨਾਂ ਦੀ ਜਵੰਦਰ ਰੁਕੀ ਹੋਈ ਸੀ ਮੋਹ ਜੋ ਕਈ ਦਿਨ ਦਾ ਅੰਦਰ ਰੁਕਿਆ ਹੋਇਆ ਸੀ ਹੜ ਬਣ ਕੇ ਬਾਹਰ ਆਇਆ ਆਪਣੇ ਰਾਜ ਕਾੜ ਵਿੱਚ ਸਮਾਂ ਕਢ ਲੈਂਦਾ ਸੀ ਸਲੀਮ ਨੂੰ ਖਿਡਾਣ ਵਾਸਤੇ ਉਹਦੇ ਨਾਲ ਗੱਲਾਂ-ਬਾਤਾਂ ਕਰਨ ਵਾਸਤੇ ਅਲਾਂਕੇ ਗੱਲਾਂ-ਬਾਤਾਂ ਸਿਰਫ ਪਿਓ ਨਹੀਂ ਕਰਨੀਆਂ ਹੁੰਦੀਆਂ ਮਾਂ ਨਹੀਂ ਕਰਦੀ ਬੱਚਾ ਦੇ ਕਰ ਨਹੀਂ ਸਕਦਾ ਲੇਕਿਨ ਫਿਰ ਵੀ ਪਿਓ ਬੋਲਦਾ ਫਿਰ ਵੀ ਮਾਂ ਬੋਲਦੀ ਭਾਵੇਂ ਜੇ ਬੱਚਾ ਸਮਝਦਾ ਨਹੀਂ ਪਿਆ ਮੋਹ ਮਜਬੂਰ ਕਰਦਾ ਹੈ ਸਨੇਹ ਮਜਬੂਰ ਕਰਦਾ ਹੈ ਅਕਬਰ ਦਿਨ ਦੇ ਵਿੱਚ ਕਈ-ਕਈ ਵਾਰ ਸਮਾਂ ਕੱਢਦਾ ਹੈ ਖਿਡਾਂਦਾ ਹੈ ਬੱਚੇ ਨੂੰ ਪਿਆਰ ਕਰਦਾ ਹੈ ਸਵੇਰ ਦਾ ਵਕਤ ਸੀ ਸਲੀਮ ਗੋਦ ਦੇ ਚ ਐ ਅਕਬਰ ਬੜਾ ਖੁਸ਼ ਨਮਾਜ਼ ਪੜ ਕੇ ਆਇਆ ਸਲੀਮ ਨੂੰ ਚੁੱਕ ਲਿਆ ਗੋਲੀ ਇੱਕ ਨੌਕਰਾਨੀ ਦਾਸੀ ਪੋਚਾ ਦੇ ਰਹੀ ਸੀ ਫਰਸ਼ ਤੇ ਅਕਬਰ ਉਸ ਗੋਲੀ ਨੂੰ ਕਹਿੰਦਾ ਖਾਦੀਮਾ ਸਲੀਮ ਵਰਗਾ ਕੋਈ ਔਰ ਖੂਬਸੂਰਤ ਨਹੀਂ ਹੋ ਸਕਦਾ ਬਹੁਤ ਖੂਬਸੂਰਤ ਹੈ ਬਹੁਤ ਖੂਬਸੂਰਤ ਹੈ ਉਹ ਖਾਦਮਾਂ ਵਿਚਾਰੀ ਗਈ ਅੱਖੇ ਨੁਕਰਾਨੇ ਦੀ ਅੱਖੇ ਹੱਥ ਜੋੜ ਕੇ ਕਹਿਣ ਲੱਗੀ ਜਹਾਂ ਬਣਾ ਸਲੇਮ ਵਰਗਾ ਖੂਬਸੂਰਤ ਖੁਦਾ ਨੇ ਬਣਾਇਆ ਹੀ ਨਹੀਂ ਐਸ ਤੋਂ ਜ਼ਿਆਦਾ ਹੋਰ ਕਿਸੇ ਨੂੰ ਬਣਾਇਆ ਹੀ ਨਹੀਂ ਇਹ ਸਭ ਤੋਂ ਜ਼ਿਆਦਾ ਖੂਬਸੂਰਤ ਅਕਬਰ ਕਹਿੰਦਾ ਇਹਦੇ ਨੈਣ ਨਕਸ਼ ਬੜੇ ਬਾ ਕਮਾਲ ਨੇ ਉਹ ਖਾਦਮਾ ਆਂਚ ਹਾਂ ਮਿਲਾਂਦੀ ਸ਼ੈਨशाह ਬਾਦਸ਼ਾਹ ਸਲਾਮਤ ਮੈਂ ਇਸ ਤਰ੍ਹਾਂ ਦਾ ਬੱਚਾ ਦੇਖਿਆ ਹੀ ਨਹੀਂ ਜਿਹਦੇ ਇਸ ਤਰ੍ਹਾਂ ਦੇ ਨੈਣ ਨਕਸ਼ ਹੋਣ ਮੈਂ ਤੇ ਅੱਜ ਤੱਕ ਦੇਖਿਆ ਹੀ ਨਹੀਂ ਅਕਬਰ ਜੋ ਕੁਝ ਕਹਿੰਦਾ ਉਸ ਤੋਂ ਅੱਗੇ ਹੋ ਕੇ ਕਹਿੰਦੀ ਹੈ ਜਦ ਇਸ ਤਰ੍ਹਾਂ ਦਸ ਵੀ ਖੂਬੀਆਂ ਅਕਬਰ ਦੱਸਦਾ ਤੇ ਖਾਦਮਾ ਹਾਂ ਵਿੱਚ ਹਾਂ ਮਿਲਾ ਕੇ ਗਲ ਵਧਾ ਕੇ ਬਿਆਨ ਕਰਦੀ ਹੈ ਅਕਬਰ ਕਹਿੰਦੇ ਤੂੰ ਆਗਰੇ ਦੇ ਵਿੱਚ ਕੱਲ ਜਾਵੇਂ ਸਵੇਰੇ ਕੰਮ ਨਾ ਕਰੀ ਦਿਨ भर ਤਲਾਸ਼ ਕਰੇ ਕਿਸੇ ਘਰ ਦੇ ਵਿੱਚ ਕੋਈ ਐਸਾ ਬੱਚਾ ਹੋਵੇ ਜੋ ਸਲੀਮ ਨਾਲੋਂ ਜ਼ਿਆਦਾ ਸੋਹਣਾ ਹੋਵੇ ਜ਼ਿਆਦਾ ਸੁੰਦਰ ਹੋਵੇ ਮੈਂ ਉਸ ਦੇ ਮਾਂ ਬਾਪ ਨੂੰ ਬੱਚੇ ਨੂੰ ਮਾਲਾ ਮਾਲ ਕਰ ਦੇਵਾਂਗਾ ਬਹੁਤ ਕੁਝ ਦੇ ਆਂਖਾਂ ਤੂੰ ਤਲਾਸ਼ ਕਰ ਸੂਰਜ ਡੁੱਲਦੇ ਇਸ਼ਾ ਦੀ ਨਮਾਜ਼ ਤੋਂ ਪਹਿਲੇ ਆ ਜਾਵੇਂ ਆ ਗਈ ਖਾਦਮਾ ਸੂਰਜ ਡੁੱਲਦੇ ਆ ਗਈ ਇਸ਼ਾ ਦੀ ਨਮਾਜ਼ ਤੋਂ ਪਹਿਲੇ ਆ ਗਈ ਗੋਦ ਦੇ ਚ ਛੀਤੜਿਆਂ ਦੇ ਚ ਲਿਪਟਿਆ ਹੋਇਆ ਇੱਕ ਬੱਚਾ ਤੰਦ ਘਰੂਪ ਉਹ ਲੀੜਾਂ ਦੇ ਵਿੱਚ ਲਪੇਟਿਆ ਆ ਸਾਫ ਸੁਥਰਾ ਵੀ ਇਤਨਾ ਨਹੀਂ ਕੀਤਾ ਸੀ ਗੋਦ ਵਿੱਚ ਬੱਚਾ ਦੇਖ ਕੇ ਅਕਬਰ ਕਹਿੰਦਾ ਹਾਦੀਮਾ ਤੈਨੂੰ ਕਿਹਾ ਸੀ ਕੋਈ ਐਸਾ ਬੱਚਾ ਲੈ ਕੇ ਆ ਜੋ ਮੇਰੇ ਸਲੀਮ ਨਾਲੋਂ ਜ਼ਿਆਦਾ ਖੂਬਸੂਰਤ ਹੋਵੇ ਤਮਾ ਕਹਿ ਲਗੇ ਜਹਾਂ ਪਨਾ ਲੈ ਆਈਆਂ ਲੈ ਆਈਆਂ ਕਿੱਥੇ ਐ ਦੇਖੋ ਮੇਰੀ ਗੋਦ 'ਚ ਇਹ ਕਿਸ ਦਾ ਬੱਚਾ ਹੈ ਸ਼ੈਨਸ਼ਾ ਇਹ ਮੇਰਾ ਬੱਚਾ ਹੈ ਜੇ ਸੱਚ ਪੁੱਛੇ ਮੇਰੀ ਜਾਨ ਦੀ ਬਖਸ਼ੀ ਕਰੇ ਇਸ ਬੱਚੇ ਦੇ ਸਾਹਮਣੇ ਤੇਰਾ ਸਲੀਮ ਕੁਝ ਵੀ ਨਹੀਂ ਕੁਝ ਵੀ ਨਹੀਂ ਜੇ ਮੇਰੇ ਕੋਲ ਸੱਚ ਪੁੱਛੇ ਜੇ ਮੈਨੂੰ ਮਾਫ ਕਰ ਦੇਵੇ ਕੀ ਕਰਾਂ ਸਾਰਾ ਆਗਰਾ ਕੋ ਮੈਂ ਇਸ ਬੱਚੇ ਨਾਲੋਂ ਸੋਨਾ ਮੈਨੂੰ ਇੱਕ ਵੀ ਨਹੀਂ ਦਿਖਾਈ ਦਿੱਤਾ ਸਨੇਹ ਮੋ ਅਗਰ ਨਾ ਹੋਵੇ ਤੋ ਆਪਣੇ ਬੱਚੇ ਚ ਖੂਬੀਆਂ ਦਿਖਾਈ ਵੀ ਨਹੀਂ ਦੇ ਸਕਦੀਆਂ ਸਨੇਹ ਕਰਕੇ ਬੱਚੇ ਪਾਲਦੇ ਨੇ ਪਰ ساری ਜ਼ਿੰਦਗੀ ਮਨੁੱਖ ਸਨੇਹ ਵਿੱਚ ਰਹਿ ਗਿਆ ਹੈ ਇਹ ਮਨੁੱਖ ਪਸ਼ੂਆਂ ਤੋਂ ਉੱਚਾ ਨਹੀਂ ਉੱਠਿਆ ਸਨੇਹ ਤੇ ਪਸ਼ੂਆਂ ਚ ਵੀ ਹੁੰਦਾ ਹੈ ਬਲਕੇ ਮਨੁੱਖ ਨਾਲੋਂ ਜ਼ਿਆਦਾ ਹੁੰਦਾ ਹੈ ਜ਼ਿਆਦਾ ਜਦ ਕਦੇ ਮਨੁੱਖ ਦਾ ਇਹ ਪਿਆਰ ਪ੍ਰੇਮ ਦੀ ਸੂਰਤ ਇਖਤਿਆਰ ਕਰਦਾ ਹੈ ਜਿਹਨੂੰ ਉਰਦੂ ਪਰਸ਼ਨ ਵਿੱਚ ਇਸ਼ਕ ਕਹਿੰਦੇ ਨੇ ਇਹ ਛੋਟੇ ਦੀ ਤਰਫ ਨਹੀਂ ਆਉਂਦਾ ਬਰਾਬਰੀ ਦੀ ਤਰਫ ਹੁੰਦਾ ਹੈ ਸਨੇਹ ਤੇ ਬੱਚਿਆਂ ਨਾਲ ਹੋ ਸਕਦਾ ਹੈ ਪ੍ਰੇਮ ਭਰਾ ਨਾਲ ਹੋ ਸਕਦਾ ਹੈ ਮਿੱਤਰ ਨਾਲ ਹੋ ਸਕਦਾ ਹੈ ਪਤਨੀ ਨਾਲ ਹੋ ਸਕਦਾ ਹੈ ਪਤਨੀ ਨਾਲ ਹੋ ਸਕਦਾ ਹੈ ਦੋਸਤ ਨਾਲ ਹੋ ਸਕਦਾ ਹੈ ਭੈਣ ਨਾਲ ਹੋ ਸਕਦਾ ਹੈ ਭਰਾ ਨਾਲ ਹੋ ਸਕਦਾ ਹੈ ਇਹ ਬਰਾਬਰੀ ਦੀ ਤਰਫ ਹੁੰਦਾ ਹੈ ਇਹ ਵਿੱਚ ਕੋਈ ਛੋਟਾ ਵੱਡਾ ਨਹੀਂ ਹੁੰਦਾ ਤੇ ਇਹ ਰਿਸ਼ਤਾ ਦੇਣ ਦਾ ਵੀ ਨਹੀਂ ਹੁੰਦਾ ਸਨੇਹ ਦੇ ਤੇ ਸਿਰਫ ਦੇਣਾ ਹੀ ਦੇਣਾ ਹੈ ਇਹ ਵੀ ਮੈਰਸ ਕਰਦੇ ਆ ਬੱਚੇ ਨੂੰ ਤੇ ਦੇਣਾ ਹੀ ਦੇਣਾ ਹੈ ਮਾਂ ਨੇ ਸਮਾਂ ਵੀ ਦੇਣਾ ਹੈ ਸਭ ਕੁਝ ਦੇਣਾ ਹੈ ਉਹਦੇ ਵੀ ਪਿਲਾਣਾ ਉਹਦੀ ਸੇਵਾ ਵੀ ਕਰਨੀ ਹੈ ਉਹਨੂੰ ਬਸਤਰ ਵੀ ਬਦਲੇ ਨੇ ਇਸ਼ਨਾਨ ਵੀ ਕਰਾਣਾ ਹੈ ਉਹਨੂੰ ਦੁੱਧ ਵੀ ਪਿਲਾਣਾ ਹੈ ਸਭ ਕੁਝ ਕਰਨਾ ਸਨੇਹ ਵਿੱਚ ਦੇਣਾ ਹੀ ਦੇਣਾ ਆਉਂਦਾ ਹੈ ਪ੍ਰੇਮ ਵਿੱਚ ਮੰਗ ਖਤਮ ਹੋ ਜਾਂਦੀ ਹੈ ਇਸ ਵਾਸਤੇ ਕਹਿੰਦੇ ਨੇ ਮਨੁੱਖਤਾ ਸ਼ੁਰੂ ਹੀ ਪ੍ਰੇਮ ਤੋਂ ਆਉਂਦੀ ਹੈ ਸਨੇਹ ਤੋਂ ਨਹੀਂ ਆਉਂਦੀ ਨਹੀਂ ਆਉਂਦੀ ਸਨੇਹ ਵਿੱਚ ਗ੍ਰਸੇ ਮਨੁੱਖ ਦੇਖੇ ਗਏ ਨੇ ਆਪਣੇ ਬੱਚੇ ਨੇ ਤੇ ਪਿੱਠ ਤੇ ਹੱਥ ਲਾਇਆ ਤੇ ਛਾਤੀ ਠਰ ਗਈ ਐ ਪਰ ਇੱਕ ਉਪਰਾ ਬੇਗਾਨਾ ਬੱਚਾ ਆਇਆ ਉਸੀਨੇ ਨਾਲ ਵੀ ਲੱਗਦਾ ਪਏ ਤੇ ਉਹਨੂੰ ਚੁੱਕ ਕੇ ਪਰੇ ਪਿਆ ਮਾਰਦਾ ਐ ਐਸਾ ਇੱਕ ਵਾਰ ਮੈਂ ਹਜ਼ੂਰ ਸਾਹਿਬ ਦੇ ਵਿੱਚ ਦੇਖ ਕੇ ਡੰਗ ਰਹਿ ਗਿਆ ਕਿ ਬਿਰਧ ਮਾਤਾ ਬੈਠੀ ਇੱਕ ਮਾਸੂਮ ਬੱਚਾ ਖੇਡਦਾ ਖੇਡਦਾ ਆਇਆ ਕਿਧਰੇ ਉਹਦੀ ਗੋਦ 'ਚ ਆਣ ਬੈਠਾ ਉਹਨੇ ਚੁੱਕ ਕੇ ਪਰੇ ਸੁੱਟਿਆ ਬੱਚਾ ਰੋਣ ਲੱਗ ਪਿਆ ਉੱਥੇ ਮੈਂ ਇਸ ਗੱਲ ਨੂੰ ਸੋਚਿਆ ਮੈਂ ਕਿਸਦਾ ਆਪਣਾ ਨਹੀਂ ਹੈ ਇਹਦਾ ਪੁੱਤ ਪੋਤਰਾ ਨਹੀਂ ਹੋਵੇਗਾ ਉਪਰੇ ਵਿਚਾਰ ਆ ਗਏ ਵਾਕਈ ਉਪਰ ਅਸੀਂ ਮਾਂ ਉਸਦੀ ਭੱਜੀ ਹੋਈ ਆਈ ਲੈ ਕੇ ਰੋਂਣ ਲੱਗ ਪਏ ਅਪਣੇ ਬੱਚੇ ਦੇ ਵਿੱਚ ਔਗਣ ਵੀ ਹੋਵਨ ਬੜੇ ਪਿਆਰੇ ਲੱਗਦੇ ਨੇ ਦੂਦੇ ਜੇ ਬੱਚੇ ਦੇ ਵਿੱਚ ਗੁਣ ਵੀ ਹੋਵਨ ਨਹੀਂ ਪਿਆਰੇ ਲੱਗਦੇ ਸਨੇਹੀ ਦ੍ਰਿਸ਼ਟੀ ਬੜੀ ਸੀਮਤ ਹੁੰਦੀ ਹੈ ਬਹੁਤ ਸੀਮਤ ਹੁੰਦੀ ਹੈ ਬਹੁਤ ਸੀਮਤ ਹੁੰਦੀ ਹੈ ਪ੍ਰੇਮ ਥੋੜਾ ਮਹਾਨ ਹੁੰਦਾ ਹੈ ਇਹਦੇ ਵਿੱਚ ਪਵਿੱਤਰਤਾ ਹੁੰਦੀ ਹੈ ਇਹਦੇ ਵਿੱਚ ਕੁਰਬਾਨੀ ਦਾ ਜਜ਼ਬਾ ਹੁੰਦਾ ਹੈ ਭਰਾ ਭਰਾ ਤੋਂ ਕੁਰਬਾਨ ਹੋ ਸਕਦਾ ਹੈ ਪਤੀ ਪਤਨੀ ਤੋਂ ਕੁਰਬਾਨ ਹੋ ਸਕਦਾ ਹੈ ਪਤਨੀ ਪਤੀ ਤੋਂ ਕੁਰਬਾਨ ਹੋ ਸਕਦੀ ਮਿੱਤਰ ਮਿੱਤਰ ਤੋਂ ਕੁਰਬਾਨ ਹੋ ਸਕਦਾ ਹੈ ਨਿਛਾਵਰ ਹੋ ਸਕਦਾ ਮੰਗ ਕੁਝ ਵੀ ਨਹੀਂ ਇਕ ਦੂਜੇ ਤੋਂ ਸਦਕੇ ਹੋ ਸਕਦੇ ਨੇ ਕੁਰਬਾਨ ਹੋ ਸਕਦੇ ਨੇ ਮੈਂ ਹੈਰਾਨ ਆ ਭਾਈ ਸਾਹਿਬ ਭਾਈ ਗੁਰਦਾਸ ਜੈਸੀ ਸ਼ਖਸੀਅਤ ਨੇ ਆਪਣੀ ਬਾਣੀ ਵਿੱਚ ਲੈਲਾ ਮਜਨੂ ਦਾ ਜ਼ਿਕਰ ਕੀਤਾ ਸਸੀ ਪੁੰਨੂ ਦਾ ਜ਼ਿਕਰ ਕੀਤਾ ਸੋਨੀ ਮਹੀਵਾਲ ਦਾ ਜ਼ਿਕਰ ਕੀਤਾ ਹੀਰ ਰਾਂਝੇ ਦਾ ਜ਼ਿਕਰ ਕੀਤਾ ਔਰ ਇਹ ਵਾਰ ਦਰਬਾਰ ਸਾਹਿਬ ਦੇ ਵਿੱਚ ਵੀ ਗਾਈ ਜਾਂਦੀ ਹੈ ਸਭ ਤੋਂ ਪਹਿਲੇ ਅਜ ਤੋਂ 35 ਸਾਲ ਪਹਿਲੇ ਬਜ਼ੁਰਗ ਰਾਗੀ ਭਾਈ ਹਰੀ ਸਿੰਘ ਜਦਗਾਰਏ ਸੰਤ ਮੇਰੇ ਕੰਨਾਂ 'ਚ ਪਹੁੰਚੇ ਉੱਠੋਈ ਫਿਰ ਮੈਂ ਸੋਚਿਆ ਸੁਣ ਮੈਂ ਕਿ ਇਹ ਤੇ ਕੋਈ ਭਗਤ ਨਹੀਂ ਸੰਤ ਸੰਤ ਨਹੀਂ ਸੰ ਭਾਈ ਗੁਰਦਾਸ ਜੈਸੇ ਆਲਮ ਫਾਜ਼ਲ ਨੇ ਇਹਨਾਂ ਨੂੰ ਥਾਂ ਦੇ ਦਿੱਤੀ ਹੈ ਔਰ ਜਿਸ ਬਾਣੀ ਦਾ ਕੀਰਤਨ ਕਰਨ ਦਾ ਸੁਭਾਗ ਹੈ ਉਸ ਬਾਣੀ ਉਦਾ ਕੀਰਤਨ ਹੋ ਸਕਦਾ ਹੈ। ਉਦਾ ਕੀਰਤਨ ਕੀਤਾ ਜਾਂਦਾ ਹੈ। ਫਿਰ ਮੈਂ ਥੋੜਾ ਜਿਹਾ ਇਸ ਦੀ ਗਹਿਰਾਈ 'ਚ ਗਿਆ। ਪ੍ਰੇਮ ਹੀ ਮਨੁੱਖ ਨੂੰ ਪਵਿੱਤਰ ਕਰਦਾ ਹੈ। ਗਿਆਨ ਨਹੀਂ ਪਵਿੱਤਰ ਕਰਦਾ। ਬੜੇ ਬੜੇ ਗਿਆਨੀਆਂ ਦੇ ਹਿਰਦੇ ਮਲੀਨ ਰਹਿਣਗੇ ਹੁੰਦੇ ਨੇ। ਗਿਆਨ ਤੇ ਹੈ ਕਿ ਪਤਨੀ ਹੈ ਪਰ ਪ੍ਰੇਮ ਨਹੀਂ ਹੈ। ਕਿ ਜ਼ਿਆਤੀ ਕਰ ਸਕਦਾ ਉਸ ਨਾਲ। ਗਿਆਨ ਤੇ ਹੈ ਇਹ ਪਤਾ ਹੀ ਹੈ ਪਰ ਪ੍ਰੇਮ ਨਹੀਂ ਹੈ ਇਹ ਉਸ ਨਾਲ ਧੋਖੇਬਾਜ਼ੀ ਕਰ ਸਕਦੀ ਹੈ ਚੱਲਦਾ ਹੈ ਇਤਨੀ ਤੇ ਸਮਝ ਹੈ ਮੇਰਾ ਭਰਾ ਹੈ ਪਰ ਪ੍ਰੇਮ ਨਹੀਂ ਹੈ ਇਹ ਉਸ ਨਾਲ ਵੀ ਛਲ ਕਪਟ ਕਰ ਸਕਦਾ ਹੈ ਉਸ ਨਾਲ ਵੀ ਧੋਖਾ ਕਰ ਸਕਦਾ ਹੈ ਸਮਝ ਤੇ ਸਹੀ ਵਿਵੇਕਸ਼ਣ ਨਵੀਂ ਰਾਵਣ ਮੇਰਾ ਭਰਾ ਹੈ ਪਰ ਸਾਰੇ ਸੀਕਰਟ ਗੱਸ ਦਿੱਤੇ ਸਾਰੇ ਰਾਜ਼ ਦੱਸ ਦਿੱਤੇ ਔਰ ਘਰ ਘਰ ਦੇਖਿਆ ਜਾ ਸਕਦਾ ਮੈਂ ਬਹੁਤ ਸਾਰੇ ਸਿਲਸਲੇ ਐਸੇ ਦੇਖੇ ਨੇ ਬਰਾ ਬਰਾ ਦੇਚ ਮੁਕਦਮੇ ਬਾਜ਼ੀ ਬਰਾ ਬਰਾ ਬੋਲਦੇ ਨੇ ਬਰਾ ਬਰਾ ਦੇ ਦੁਸ਼ਮਣੇ ਸਮਝਤੇ ਹੈ ਮੇਰਾ ਬਰਾ ਹੈ ਪ੍ਰੇਮ ਨਹੀਂ ਹੈ ਪ੍ਰੇਮ ਨੇੜੇ ਲੈ ਜਾਂਦਾ ਗਿਆਨ ਨੇੜੇ ਨਹੀਂ ਲੈ ਜਾਂਦਾ ਮੈਂ ਫਿਰ ਹੱਸ ਕਰਾਂ ਕਿਤਨੀ ਗੁਰਬਾਣੀ ਦੇ ਅਰਥ ਬੋਧ ਦਾ ਗਿਆਨ ਹੋਵੇ। ਪ੍ਰੇਮ ਨਹੀਂ ਹੈ ਮਨੁੱਖ ਦੀ ਸੁਰਤ ਸ਼ਬਦ ਦੇ ਨੇੜੇ ਨਹੀਂ ਆਏਗੀ। ਬੜੇ-ਬੜੇ ਗਿਆਨੀਆਂ ਦਾ ਸ਼ਬਦ ਨਾਲ ਕੋਈ ਮਤਲਬ ਵੀ ਨਹੀਂ ਹੈ। ਇਹ ਵੀ ਮਰਜ਼ ਕਰਦੇ ਆ। ਬੜੇ-ਬੜੇ ਪੁਜਾਰੀਆਂ ਦਾ ਭਾਵੇਂ ساری ਜ਼ਿੰਦਗੀ ਕ੍ਰਿਸ਼ਨ ਤੇ ਰਾਮ ਦੀ ਪੂਜਾ ਕਰਦੇ ਰਹਿ ਜਾਂਦੇ ਨੇ, ਯਕੀਨ ਜਾਨੋ ਕ੍ਰਿਸ਼ਨ ਤੇ ਰਾਮ ਨਾਲ ਕੋਈ ਮਤਲਬ ਨਹੀਂ, ਦੂਰ ਦਾ ਵੀ ਮਤਲਬ ਨਹੀਂ ਹੈ। ਸਰਬ ਪੁਜਾਰੀ ਨੇ ਸਾਰੇ ਇਤਿਹਾਸ ਦਾ ਪਤਾ ਹੈ ਤੁਸੀਂ ਕੁਝ ਵੀ ਪੁੱਛ ਲੋਣਾ। ਸ਼੍ਰੀ ਰਾਮ ਦਾ ਸਾਰਾ ਇਤਿਹਾਸ ਦੱਸਣਗੇ। ਸ਼੍ਰੀ ਕ੍ਰਿਸ਼ਨ ਦੀ ਸਾਰੀ ਕਥਾ ਦੱਸਣਗੇ, ਭਾਗਵਤ ਦੇ ਅਰਥ ਕਰ ਦੇਣਗੇ। ਗੀਤਾ ਦੇ ਅਰਥ ਕਰ ਦੇਣਗੇ। ਸੰਬੰਧ ਨਹੀਂ ਹੈ। ਗੁਰਬਾਣੀ ਦੇ ਅਰਥ ਕਰ ਦੇਣਗੇ। ਬੜੀ ਸੋਚ ਤੇ ਸਮਝ ਹੈ, ਧੁਆਧਾਰ ਤਕਰੀਰ ਕਰ ਦੇਣਗੇ। ਪ੍ਰੇਮ ਨਹੀਂ ਹੈ। ਨੇੜਤਾ ਨਹੀਂ ਹੈ ਨੇੜੇ ਪਿਆਰ ਲੈ ਜਾਂਦਾ ਹੈ ਨੇੜੇ ਸਨੇਹ ਲੈ ਜਾਂਦਾ ਹੈ ਬੱਚਿਆਂ ਦੇ ਨੇੜੇ ਸਨੇਹ ਲੈ ਜਾਂਦਾ ਹੈ ਪਿਆਰ ਗੁਰੂ ਦੇ ਨੇੜੇ ਲੈ ਜਾ ਸਕਦਾ ਹੈ ਭਰਾ ਦੇ ਨੇ ਲੈ ਜਾ ਸਕਦਾ ਹੈ ਪਤਨੀ ਦੇ ਨੇੜੇ ਲੈ ਜਾ ਸਕਦਾ ਹੈ ਪਤੀ ਦੇ ਨੇੜੇ ਭੈਣ ਦੇ ਨੇੜੇ ਨਹੀਂ ਤੇ ਦੂਰੀ ਬਣੀ ਰਹੇਗੀ ਭਰਾ-ਭਰਾ ਦੇ ਵਿੱਚ ਵੀ ਦੂਰੀ ਬਣੀ ਰਹੇਗੀ ਇਹ ਵੀ ਮਰਜ਼ ਕਰਾਂ ਕਿਉਂਕਿ ਉੱਥੇ ਬਰਾਬਰੀ ਹੈ ਪ੍ਰੇਮ ਦੇ ਵਿੱਚ ਬਰਾਬਰੀ ਹੁੰਦੀ ਹੈ ਇੱਕ ਦੂਜੇ ਤੋਂ ਸਦਕੇ ਹੋਣਾ ਆਉਂਦਾ ਹੈ ਇੱਕ ਦੂਜੇ ਤੋਂ ਕੁਰਬਾਨ ਆਉਂਦਾ ਹੋਣਾ ਆਉਂਦਾ ਹੈ ਕਹਿੰਦੇ ਇੱਥੋਂ ਥੋੜੀ ਜਿਹੀਆਂ ਮਨੁੱਖਤਾ ਜਨਮ ਲੈਂਦੀ ਹੈ ਇਨਸਾਨੀਅਤ ਜਨਮ ਲੈਂਦੀ ਹੈ ਪ੍ਰੇਮ ਹੀਣੇ ਮਨੁੱਖ ਨੂੰ ਕਹਿੰਦੇ ਨੇ ਇਨਸਾਨ ਨਹੀਂ ਕਹਿਣਾ ਚਾਹੀਦਾ ਉਹ ਅਜੇ ਪਸ਼ੂਆਂ ਦੇ ਤਲ ਤੇ ਜੀਉਂਦੇ ਨਾ ਪਤਨੀ ਨਾਲ ਪ੍ਰੇਮ ਨਾ ਪਤੀ ਨਾਲ ਨਾ ਭਰਾ ਨਾਲ ਨਾ ਭੈਣ ਸੰਬੰਧ ਟੁੱਟੇ ਸੋ ਟੇਰੇ ਯੂਰਪ ਦੇ ਵਿੱਚ तकरीबन तकरीबन ਸਾਰੇ ਪਰਿਵਾਰ ਵਿਖਰ ਗਏ ਭਾਰਤ ਵਿੱਚ ਵੀ ਵਿਖਰਦੇ ਜਾ ਰਹੇ ਮੁਸ਼ਕਿਲ ਬਰਾਬਰੀ ਦੇਣਾ ਪਿਆਰ ਛੀਣ ਆਉਂਦਾ ਹੈ